ਜਿਹੜਾ ਪਟਿਆਲੇ ਆਇਆ, ਉਹਦੇ ਵੱਲ ਉਹਨਾਂ ਦੀ ਜਿਹੜੀ ਧਰਮ ਪਤਨੀ ਵੱਲੋਂ ਤੁਹਾਨੂੰ ਦੇਖਿਆ ਹੀ ਹੈ ਕਿਵੇਂ ਜਿਹੜਾ ਰੂਪ ਧਾਰਨ ਕੀਤਾ ਗਿਆ। ਉਸ ਤੋਂ ਬਾਅਦ ਉਹਨਾਂ ਨੇ ਆ ਕੇ ਮਾਫੀ ਮੰਗੀ, ਪਰ ਫਿਰ ਵੀ ਕਿਧਰੇ ਨਾ ਕਿਤੇ ਦੇ ਜਿਹੜੀਆਂ ਕਈ ਹਿੰਦੂ ਜਥੇਬੰਦੀਆਂ ਉਹਨਾਂ ਨੂੰ ਮਾਫ ਕਰ ਨਹੀਂ ਰਹੀਆਂ। ਔਰ ਤੁਸੀਂ ਵੀ ਉਹਨਾਂ ਨੂੰ ਕਿਹਾ ਵੀ ਆਖਰ ਤੁਸੀਂ ਕਿਹਨਾਂ ਤੋਂ ਮਾਫੀ ਮੰਗੀ, ਵੀ ਉਹ ਅਧਿਕਾਰ ਸੀਗੇ ਉਹਨਾਂ ਕੋਲ, ਮਾਫੀ ਦਾ ਅਧਿਕਾਰ ਹੈਗਾ?
ਜੇ ਉਹਨਾਂ ਨੇ ਮਾਫੀ ਮੰਗਣੀ ਹੈ, ਜਿਸ ਕਿਸੇ ਨੇ ਵੀ ਅਜਿਹਾ ਕੰਮ ਕੀਤਾ ਤਾਂ ਜਿੱਥੇ ਉਹ ਤੋਂ ਗਲਤੀ ਹੋਈ ਹੈ ਉੱਥੇ ਮਾਫੀ ਮੰਗਣੀ ਚਾਹੀਦੀ ਜਾ ਕੇ। ਆਮ ਇਨਸਾਨ ਮਾਫੀ ਕਰਨ ਜੋਗਾ ਕੌਣ ਹੈ?
ਕਿੱਥੇ ਮਾਫੀ ਮੰਗਣੀ ਚਾਹੀਦੀ ਸੀ?
ਉਹਨਾਂ ਨੂੰ ਕਾਲੀ ਮਾਤਾ ਮੰਦਿਰ ਦਰਬਾਰ 'ਚ ਆ ਕੇ, ਉੱਤਰੀ ਭਾਰਤ ਦਾ ਪ੍ਰਸਿੱਧ ਪੀਠ ਹੈ, ਉੱਥੇ ਆ ਕੇ ਜਿਹੜਾ ਪੁਜਾਰੀ ਡਿਊਟੀ ਤੇ ਸੀ ਉਹਨੂੰ ਕਹਿੰਦੇ ਉਹਨੂੰ ਬਈ ਸਾਡੀ ਮਾਫੀ ਕਰਵਾ ਦੇ, ਆਹ ਪ੍ਰਸ਼ਾਦ ਹੈ, ਆਹ ਸਾਡੀ ਬੇਨਤੀ ਹੈ। ਉੱਚੀ ਬੋਲ ਕੇ, ਜੇ ਬਾਹਰ 4-5 ਕੈਮਰੇ ਲਾ ਕੇ ਜਿਵੇਂ ਦੇ ਉਹ ਕੰਮ ਕਰਦੇ ਸੋਸ਼ਲ ਮੀਡੀਆ ਤੇ, ਉਹਨੂੰ ਪ੍ਰਮੋਸ਼ਨ ਕਰ ਰਹੇ ਸੀ ਉਹ ਮਾਫੀ ਨੂੰ ਵੀ, ਤੇ ਉਹ ਪ੍ਰਮੋਸ਼ਨ ਅੰਦਰ ਕਰ ਲੈਂਦੇ ਮਾਫੀ ਦੀ ਮਾਈ ਦੇ ਕੋਲ ਖੜ ਕੇ ਵੀ ਸਾਡੇ ਤੋਂ ਗਲਤੀ ਹੈ, ਇਸ ਤੇਰੇ ਚਰਨਾਂ ਦੇ ਵਿੱਚ ਹਾਜ਼ਰ ਹਾਂ, ਠੀਕ ਹੈ, ਸਾਡੀਆਂ ਭੁੱਲਾਂ ਚੁੱਕਾਂ ਨੇ ਉਹਨਾਂ ਨੂੰ ਮਾਫ ਕਰ, ਅੱਗੋਂ ਸਾਨੂੰ ਸੁਮੱਤ ਬਖਸ਼।